ਕਟੜਾ ਰੇਲਵੇ ਸਟੇਸ਼ਨਾਂ ਦੇ ਉੱਤੇ ਰੇਲ ਦੀ ਆਵਾਜਾਈ ਹੈ ਜੋ ਹੈ ਬੰਦ ਕਰ ਦਿੱਤੀ ਗਈ ਹੈ ਤੇ ਕਈ ਟ੍ਰੇਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਦਿੱਤਾ ਗਿਆ ਹੈ। ਦਰਅਸਲ ਲਗਾਤਾਰ ਭਾਰੀ ਕੁਦਰਤ ਦੀ ਤਬਾਹੀ ਨਜ਼ਰ ਆ ਰਹੀ ਹੈ, ਕਈ ਥਾਵਾਂ ਤੇ ਜ਼ਮੀਨ ਖਿਸਕੀ ਹੈ। ਤਾਂ ਇਸੇ ਵਿਚਾਲੇ ਹੁਣ ਰੇਲਵੇ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਇਹਤਿਆਤ ਵਰਤਦੇ ਹੋਏ ਰੇਲਵੇ ਦੇ ਵੱਲੋਂ ਜੋ ਹੈ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵੈਸ਼ਨੋ ਦੇਵੀ ਵੀ ਜੋ ਹੈ ਲੈਂਡਸਲਾਈਡ ਹੋਈ ਹੈ, ਜਿਸ ਦੇ ਵਿੱਚ ਤੀਹ ਤੋਂ ਵੱਧ ਸ਼ਰਧਾਲੂਆਂ ਦੀ ਹੁਣ ਤੱਕ ਜੋ ਹੈ ਮੌਤ ਹੋ ਚੁੱਕੀ ਹੈ। ਤਾਂ ਇਸੇ ਵਿਚਾਲੇ ਹੁਣ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਬਾਈ ਰੇਲ ਗੱਡੀਆਂ ਰੱਦ ਕਰ ਦਿੱਤੀਆਂ ਨੇ ਤੇ ਸਤਾਈ ਰੇਲ ਗੱਡੀਆਂ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ ਹੈ। ਜੰਮੂ ਖੇਤਰ ਦੇ ਵਿੱਚ ਭਾਰੀ ਬਾਰਿਸ਼ ਕਾਰਨ ਰੇਲ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਜਿਵੇਂ ਅਸੀਂ ਬੀਤੇ ਕੱਲ ਤੋਂ ਕਈ ਤਸਵੀਰਾਂ ਦੇਖ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਗਿਆ ਕਿ ਰੇਲਵੇ ਬ੍ਰਿਜ ਵੀ ਕਾਫੀ ਤਰੀਕੇ ਜੋ ਹੈ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਸਨ, ਲੈਂਡਸਲਾਈਡ ਹੋ ਰਹੀ ਸੀ। ਤਾਂ ਇਸੇ ਵਿਚਾਲੇ ਟ੍ਰੇਨਾਂ ਨੂੰ ਵਿਚਕਾਰ ਹੀ ਰੋਕਿਆ ਗਿਆ। ਤਾਂ ਹੁਣ ਰੇਲਵੇ ਦੇ ਵੱਲੋਂ ਕਈ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜੋ ਜੰਮੂ ਕਟੜਾ ਵੱਲ ਨੂੰ ਜਾਣੀਆਂ ਸਨ, ਉਹਨਾਂ ਨੂੰ ਅੱਧ ਵਿਚਕਾਰ ਹੀ ਰੋਕ ਦਿੱਤਾ ਗਿਆ ਹੈ, ਕਿਉਂਕਿ ਭਾਰੀ ਤਬਾਹੀ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਇਸੇ ਵਿਚਾਲੇ ਇਹਤਿਆਤ ਵਰਤਦੇ ਹੋਏ ਰੇਲਵੇ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਇਸ ਬਾਬਤ ਲੈਟਰ ਵੀ ਇਸ਼ੂ ਕੀਤਾ ਗਿਆ, ਜੋ ਨਾਲ ਦੇ ਨਾਲ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਸੀ ਰੇਲਵੇ ਬ੍ਰਿਜ ਤੇ ਲੈਂਡਸਲਾਈਡ ਹੋਈ ਸੀ। ਤਾਂ ਇਸੇ ਨੂੰ ਲੈ ਕੇ ਜੋ ਹੈ ਇਹਤਿਆਤ ਦੇ ਤੌਰ ਤੇ ਹੁਣ ਰੇਲਵੇ ਦੇ ਵੱਲੋਂ ਟ੍ਰੇਨਾਂ ਨੂੰ ਰੱਦ ਕੀਤਾ ਗਿਆ। ਤਾਂ ਇਸ ਬਾਬਤ ਪੂਰਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਕਿ ਕਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ ਹਨ ਤਾਂ ਕਿਹੜੀਆਂ ਟ੍ਰੇਨਾਂ ਨੂੰ ਅੱਧ ਵਿਚਕਾਰ ਹੀ ਜੋ ਹੈ ਰੇਲਵੇ ਦੇ ਵੱਲੋਂ ਰੋਕਣ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰੀ ਬਾਰਿਸ਼ ਵਿਚਾਲੇ ਰੇਲ ਗੱਡੀਆਂ ਨੂੰ ਰੱਦ ਕਰ ਦਿੱਤਾ ਗਿਆ ਹੈ, ਸਤਾਈ ਰੇਲ ਗੱਡੀਆਂ ਨੂੰ ਅੱਧ ਵਿਚਕਾਰ ਹੀ ਰੋਕ ਦਿੱਤਾ ਗਿਆ। ਦਰਅਸਲ ਜੰਮੂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਇਸੇ ਨੂੰ ਲੈ ਕੇ ਜੰਮੂ ਕਟੜਾ ਰੇਲਵੇ ਸਟੇਸ਼ਨਾਂ ਦੇ ਉੱਤੇ ਰੇਲ ਦੀ ਆਵਾਜਾਈ ਹੈ ਜੋ ਹੈ ਬੰਦ ਕਰ ਦਿੱਤੀ ਗਈ ਹੈ ਤੇ ਕਈ ਟ੍ਰੇਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਦਿੱਤਾ ਗਿਆ ਹੈ। ਦਰਅਸਲ ਲਗਾਤਾਰ ਭਾਰੀ ਕੁਦਰਤ ਦੀ ਤਬਾਹੀ ਨਜ਼ਰ ਆ ਰਹੀ ਹੈ, ਕਈ ਥਾਵਾਂ ਤੇ ਜ਼ਮੀਨ ਖਿਸਕੀ ਹੈ। ਤਾਂ ਇਸੇ ਵਿਚਾਲੇ ਹੁਣ ਰੇਲਵੇ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਇਹਤਿਆਤ ਵਰਤਦੇ ਹੋਏ ਰੇਲਵੇ ਦੇ ਵੱਲੋਂ ਜੋ ਹੈ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵੈਸ਼ਨੋ ਦੇਵੀ ਵੀ ਜੋ ਹੈ ਲੈਂਡਸਲਾਈਡ ਹੋਈ ਹੈ, ਜਿਸ ਦੇ ਵਿੱਚ ਤੀਹ ਤੋਂ ਵੱਧ ਸ਼ਰਧਾਲੂਆਂ ਦੀ ਹੁਣ ਤੱਕ ਜੋ ਹੈ ਮੌਤ ਹੋ ਚੁੱਕੀ ਹੈ। ਤਾਂ ਇਸੇ ਵਿਚਾਲੇ ਹੁਣ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਬਾਈ ਰੇਲ ਗੱਡੀਆਂ ਰੱਦ ਕਰ ਦਿੱਤੀਆਂ ਨੇ ਤੇ ਸਤਾਈ ਰੇਲ ਗੱਡੀਆਂ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ ਹੈ। ਜੰਮੂ ਖੇਤਰ ਦੇ ਵਿੱਚ ਭਾਰੀ ਬਾਰਿਸ਼ ਕਾਰਨ ਰੇਲ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਜਿਵੇਂ ਅਸੀਂ ਬੀਤੇ ਕੱਲ ਤੋਂ ਕਈ ਤਸਵੀਰਾਂ ਦੇਖ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਗਿਆ ਕਿ ਰੇਲਵੇ ਬ੍ਰਿਜ ਵੀ ਕਾਫੀ ਤਰੀਕੇ ਜੋ ਹੈ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਸਨ, ਲੈਂਡਸਲਾਈਡ ਹੋ ਰਹੀ ਸੀ। ਤਾਂ ਇਸੇ ਵਿਚਾਲੇ ਟ੍ਰੇਨਾਂ ਨੂੰ ਵਿਚਕਾਰ ਹੀ ਰੋਕਿਆ ਗਿਆ।
ਤਾਂ ਹੁਣ ਰੇਲਵੇ ਦੇ ਵੱਲੋਂ ਕਈ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜੋ ਜੰਮੂ ਕਟੜਾ ਵੱਲ ਨੂੰ ਜਾਣੀਆਂ ਸਨ, ਉਹਨਾਂ ਨੂੰ ਅੱਧ ਵਿਚਕਾਰ ਹੀ ਰੋਕ ਦਿੱਤਾ ਗਿਆ ਹੈ, ਕਿਉਂਕਿ ਭਾਰੀ ਤਬਾਹੀ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਇਸੇ ਵਿਚਾਲੇ ਇਹਤਿਆਤ ਵਰਤਦੇ ਹੋਏ ਰੇਲਵੇ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਇਸ ਬਾਬਤ ਲੈਟਰ ਵੀ ਇਸ਼ੂ ਕੀਤਾ ਗਿਆ, ਜੋ ਨਾਲ ਦੇ ਨਾਲ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਸੀ ਰੇਲਵੇ ਬ੍ਰਿਜ ਤੇ ਲੈਂਡਸਲਾਈਡ ਹੋਈ ਸੀ। ਤਾਂ ਇਸੇ ਨੂੰ ਲੈ ਕੇ ਜੋ ਹੈ ਇਹਤਿਆਤ ਦੇ ਤੌਰ ਤੇ ਹੁਣ ਰੇਲਵੇ ਦੇ ਵੱਲੋਂ ਟ੍ਰੇਨਾਂ ਨੂੰ ਰੱਦ ਕੀਤਾ ਗਿਆ। ਤਾਂ ਇਸ ਬਾਬਤ ਪੂਰਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਕਿ ਕਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ ਹਨ ਤਾਂ ਕਿਹੜੀਆਂ ਟ੍ਰੇਨਾਂ ਨੂੰ ਅੱਧ ਵਿਚਕਾਰ ਹੀ ਜੋ ਹੈ ਰੇਲਵੇ ਦੇ ਵੱਲੋਂ ਰੋਕਣ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰੀ ਬਾਰਿਸ਼ ਵਿਚਾਲੇ ਰੇਲ ਗੱਡੀਆਂ ਨੂੰ ਰੱਦ ਕਰ ਦਿੱਤਾ ਗਿਆ ਹੈ, ਸਤਾਈ ਰੇਲ ਗੱਡੀਆਂ ਨੂੰ ਅੱਧ ਵਿਚਕਾਰ ਹੀ ਰੋਕ ਦਿੱਤਾ ਗਿਆ। ਦਰਅਸਲ ਜੰਮੂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਇਸੇ ਨੂੰ ਲੈ ਕੇ ਜੰਮੂ ਕਟੜਾ ਰੇਲਵੇ ਸਟੇਸ਼ਨਾਂ ਦੇ ਉੱਤੇ ਰੇਲ ਦੀ ਆਵਾਜਾਈ ਹੈ ਜੋ ਹੈ ਬੰਦ ਕਰ ਦਿੱਤੀ ਗਈ ਹੈ ਤੇ ਕਈ ਟ੍ਰੇਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਦਿੱਤਾ ਗਿਆ ਹੈ। ਦਰਅਸਲ ਲਗਾਤਾਰ ਭਾਰੀ ਕੁਦਰਤ ਦੀ ਤਬਾਹੀ ਨਜ਼ਰ ਆ ਰਹੀ ਹੈ, ਕਈ ਥਾਵਾਂ ਤੇ ਜ਼ਮੀਨ ਖਿਸਕੀ ਹੈ। ਤਾਂ ਇਸੇ ਵਿਚਾਲੇ ਹੁਣ ਰੇਲਵੇ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਇਹਤਿਆਤ ਵਰਤਦੇ ਹੋਏ ਰੇਲਵੇ ਦੇ ਵੱਲੋਂ ਜੋ ਹੈ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵੈਸ਼ਨੋ ਦੇਵੀ ਵੀ ਜੋ ਹੈ ਲੈਂਡਸਲਾਈਡ ਹੋਈ ਹੈ, ਜਿਸ ਦੇ ਵਿੱਚ ਤੀਹ ਤੋਂ ਵੱਧ ਸ਼ਰਧਾਲੂਆਂ ਦੀ ਹੁਣ ਤੱਕ ਜੋ ਹੈ ਮੌਤ ਹੋ ਚੁੱਕੀ ਹੈ।